ਸ਼ਲੋਕ। ਸਰਬ ਕਲਾ ਭਰਪੂਰ ਪ੍ਰਭ, ਬਿਰਥਾ ਜਾਣਨ ਹਾਰ। ਜਾ ਕੈ ਸਿਮਰਨ ਉਧਰੀਐ, ਨਾਨਕ ਤਿਸ ਬਲਿਹਾਰ। ਅਸ਼ਟਪਦੀ। ਟੂਟੀ ਗਾਂਢਨ ਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਸਗਲ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ ਕੋਈ ਨਾਹੀ। ਰੇ ਮਨ ਮੇਰੇ ਸਦਾ ਹਰ ਜਾਪ, ਅਬਿਨਾਸ਼ੀ ਪ੍ਰਭ ਆਪੇ ਆਪ। ਆਪਣ ਕੀਆ ਕਛੂ ਨ ਹੋਈ, ਜੇ ਸੋ ਪ੍ਰਾਨੀ ਲੋਚੈ ਕੋਈ। ਤਿਸ ਬਿਨ ਨਾਹੀ ਤੇਰੈ ਕਿਛ ਕਾਮ, ਗਤ ਨਾਨਕ ਜਪ ਏਕ ਹਰ ਨਾਮ। ਗਤ ਨਾਨਕ ਜਪ ਏਕ ਹਰ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹਾਂ ਜੀ, ਇਹ ਸਵਾਸ ਚੱਲ ਰਹੇ ਨੇ ਤੇ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਬੈਠੇ ਹਾਂ। ਸੋ ਸ਼ੁਕਰਾਨਾ ਧੰਨਵਾਦ ਕਰੀਏ ਵਾਹਿਗੁਰੂ ਜੀ ਦਾ। ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਗੁਰਮੁਖੋ ਵਿਚਾਰ ਆਪਾਂ ਕਰ ਰਹੇ ਹਾਂ। ਇਹ ਬਹੁਤ ਸੋਹਣਾ ਸਮਾਂ ਸਾਨੂੰ ਬਖਸ਼ਿਆ ਵਾਹਿਗੁਰੂ ਨੇ। ਮੈਂ ਅੱਗੇ ਵੀ ਇੱਕ ਵਾਰ ਸ਼ਾਇਦ ਬੇਨਤੀ ਕੀਤੀ ਸੀ ਕਿ ਵਡਭਾਗਾ ਹੁੰਦਾ ਉਹ ਇਨਸਾਨ ਜਿਹੜਾ ਸਿੱਖਾਂ ਦੇ ਘਰੇ ਜਨਮ ਲੈਂਦਾ ਹੈ। ਇੱਕ ਵਾਰ ਆਖੋ ਵਾਹਿਗੁਰੂ। ਵਡਭਾਗਾ ਹੁੰਦਾ ਉਹ ਇਨਸਾਨ ਜਿਹਦਾ ਜਨਮ ਸਿੱਖ ਦੇ ਘਰੇ ਹੋ ਜਾਂਦਾ ਹੈ ਔਰ ਜਨਮ ਲੈਂਦਿਆਂ ਸਾਰ ਨਾਮ ਦੇ ਨਾਲ ਸਿੰਘ ਲੱਗ ਜਾਂਦਾ ਹੈ।
ਨਹੀਂ ਤੇ ਤੁਸੀਂ ਦੇਖੋ ਵੀ 38, 37, 38 ਸਾਲ ਤੱਕ ਨਾਮ ਦਇਆ ਰਾਮ ਹੀ ਸੀ। ਸਿਰ ਭੇਟ ਕੀਤਾ ਗਿਆ ਤੇ ਤਾਂ ਦਇਆ ਸਿੰਘ ਬਣਿਆ। ਸਿਰ ਦਿੱਤਾ ਤੇ ਫਿਰ ਕਿਤੇ ਜਾ ਕੇ ਨਾਮ ਦੇ ਨਾਲ ਸਿੰਘ ਲੱਗਿਆ। ਵਡਭਾਗੀ ਹੁੰਦਾ ਉਹ ਇਨਸਾਨ, ਚੰਗੇ ਭਾਗ ਹੁੰਦੇ ਨੇ ਜਿਸ ਨੂੰ ਗੁਰੂ ਪਾਤਸ਼ਾਹ ਜੀ ਦਾਤ ਪ੍ਰਾਪਤ ਹੋ ਜਾਂਦੀ ਹੈ ਵੀ ਗੁਰੂ ਵਾਲਾ ਬਣ ਜਾਂਦਾ ਹੈ। ਚੰਗੇ ਭਾਗ ਹੁੰਦੇ ਨੇ ਗੁਰਮੁਖੋ, ਅਸੀਂ ਗੁਰਦੁਆਰਾ ਸਾਹਿਬ ਵਿਖੇ ਆ ਜਾਂਦੇ ਹਾਂ। ਚੰਗੇ ਭਾਗ ਹੁੰਦੇ ਨੇ ਗੁਰੂ ਦਰਬਾਰ ਆ ਜਾਂਦੇ ਹਾਂ। ਚੰਗੇ ਭਾਗ ਹੁੰਦੇ ਨੇ ਅਸੀਂ ਬਾਣੀ ਪੜ੍ਹਨ ਲੱਗ ਪੈਂਦੇ ਹਾਂ। ਚੰਗੇ ਭਾਗ ਹੁੰਦੇ ਨੇ ਅਸੀਂ ਗੁਰਬਾਣੀ ਸੁਣਨੀ ਸ਼ੁਰੂ ਕਰ ਦਿੰਦੇ ਹਾਂ। ਪਰ ਮੈਂ ਕਹਿੰਦਾ ਉਹਨਾਂ ਬਹੁਤ ਚੰਗੇ ਭਾਗ ਉਹਨਾਂ ਦੇ ਹੁੰਦੇ ਨੇ ਜਿਹੜੇ ਬਾਣੀ ਨੂੰ ਸਮਝਣ ਲੱਗ ਪੈਂਦੇ ਆ। ਉਹ ਕਿਹੜਾ ਬਾਣੀ ਨੂੰ ਸਮਝਣ ਵਾਲੀ ਗੱਲ ਹੈ ਨਾ, ਉਹ ਕਿਹੜਾ ਬਾਣੀ ਨੂੰ ਸਮਝਣ ਵਾਲੀ ਗੱਲ ਹੈ। ਇਹ ਚੇਤਾ ਕਰੋ ਜੇ, ਮੈਂ ਕਹਿੰਦਾ ਹੁੰਦਾ ਵੀ ਹਜ਼ਾਰਾਂ ਸਿੱਖਾਂ ਦੇ ਵਿੱਚੋਂ ਕੁਛ 5-7 ਨੂੰ ਇਹ ਦਾਤ ਮਿਲਦੀ ਹੈ। ਤੁਸੀਂ ਕਿੰਨੇ ਕੁ ਬੈਠੇ ਹੋ ਇੱਥੇ? ਕਿਤੇ ਸੁਖਮਨੀ ਸਾਹਿਬ ਪੜ੍ਹਨ ਵਾਲਿਆਂ ਦੀ ਗਿਣਤੀ ਘੱਟ ਹੈ ਸੰਸਾਰ ਤੇ? ਤੁਸੀਂ ਆਪਣੇ ਸੋਚਿਆ ਕਰੋ ਆਪਣੇ ਆਪ ਨੂੰ। ਸੁਖਮਨੀ ਸਾਹਿਬ ਪੜ੍ਹਨ ਵਾਲਿਆਂ ਦੀ ਕੋਈ ਕਿਤੇ ਗਿਣਤੀ ਘੱਟ ਹੈ ਸੰਸਾਰ ਤੇ? ਲੱਖਾਂ ਲੋਕ ਰੋਜ਼ਾਨਾ ਸੁਖਮਨੀ ਸਾਹਿਬ ਪੜ੍ਹਦੇ ਆ, ਪਰ ਉਹਨਾਂ ਵਿੱਚੋਂ ਕਿੰਨੇ ਨੇ ਜਿਨ੍ਹਾਂ ਨੂੰ ਸੁਖਮਨੀ ਸਾਹਿਬ ਸਮਝਣ ਦਾ ਸਮਾਂ ਦਿੱਤਾ ਪ੍ਰਮਾਤਮਾ ਨੇ? ਕਿਤੇ ਕਿਤੇ ਹਜ਼ਾਰਾਂ ਵਿੱਚੋਂ 2-4 ਹੋਣਗੇ ਨਾ ਜਿਨ੍ਹਾਂ ਨੂੰ ਇਹ ਦਾਤ ਮਿਲੀ ਵੀ ਆਓ ਹੁਣ ਪੜ੍ਹਦਿਆਂ ਪੜ੍ਹਦਿਆਂ ਬੜਾ ਸਮਾਂ ਹੋ ਗਿਆ, ਆਓ ਹੁਣ ਸਮਝਦੇ ਵੀ ਹਾਂ ਵੀ ਗੁਰੂ ਪਾਤਸ਼ਾਹ ਕਹਿ ਕੀ ਰਹੇ ਆ। ਔਰ ਇਹ ਗੱਲ ਪੱਕੀ ਹੈ, ਜਿੰਨੇ ਤੁਸੀਂ ਰੋਜ਼ਾਨਾ ਸਵੇਰੇ ਵੇਲੇ ਹਾਜ਼ਰੀ ਭਰਦੇ ਹੋ, ਜਿਵੇਂ ਜਿਵੇਂ ਅਸੀਂ ਸੁਖਮਨੀ ਸਾਹਿਬ ਨੂੰ ਵਿਚਾਰ ਰਹੇ ਹਾਂ ਨਾ, ਤੁਹਾਡਾ ਭਰੋਸਾ ਸੁਖਮਨੀ ਸਾਹਿਬ ਵਿੱਚ ਵੱਧਦਾ ਜਾਏਗਾ ਉੱਦਾਂ ਉੱਦਾਂ। ਔਰ ਮਨ ਨੇ ਕਹਿਣਾ, ਮਨਾ ਪੜ੍ਹਦਿਆਂ ਨੂੰ ਕਿੰਨੀ ਦੇਰ ਹੋ ਗਈ ਸੀ, ਪਰ ਆਹ ਗੱਲਾਂ ਤੇ ਸਮਝ ਨਹੀਂ ਸੀ ਲੱਗੀਆਂ ਜਿਹੜੀਆਂ ਅੱਜ ਅਸੀਂ ਸਮਝ ਪਾ ਰਹੇ ਹਾਂ ਬਾਣੀ ਵਿੱਚੋਂ। ਤੁਹਾਡੇ ਅੰਦਰ ਦੇ ਮਨ ਨੇ ਗੁਰਮੁਖੋ ਕਹਿਣਾ ਹੈ। ਤੋ ਅਸੀਂ ਸਾਰੇ ਵਡਭਾਗੀ ਹਾਂ ਜਿਨ੍ਹਾਂ ਨੂੰ ਇਹ ਬਾਣੀ ਸਮਝਣ ਦਾ, ਇਹ ਬਾਣੀ ਨੂੰ ਮਨ ਵਿੱਚ ਵਸਾਉਣ ਦਾ ਪਾਤਸ਼ਾਹ ਜੀ ਨੇ ਸਮਾਂ ਬਖਸ਼ਿਸ਼ ਕੀਤਾ। ਅੱਜ 15ਵੀਂ ਅਸ਼ਟਪਦੀ ਆਪਾਂ ਗੁਰਮੁਖੋ ਆਰੰਭ ਕਰ ਰਹੇ ਹਾਂ।
ਜੋ ਅਸ਼ਟਪਦੀ ਦਾ ਸੈਂਟਰਲ ਆਈਡੀਆ ਹੁੰਦਾ, ਕੇਂਦਰੀ ਭਾਵ ਹੁੰਦਾ, ਉਹ ਸ਼ਲੋਕ ਵਿੱਚ ਪਾਤਸ਼ਾਹ ਦੱਸ ਦਿੰਦੇ ਨੇ, ਜਾਂ ਇਹ ਕਹਿ ਲਓ ਵੀ ਅਸ਼ਟਪਦੀ ਦਾ ਸਰਲੇਖ ਸ਼ਲੋਕ ਹੁੰਦਾ ਹੈ। ਹੁੰਦਾ ਨਾ ਜਦੋਂ ਕੋਈ ਆਪਾਂ ਚੈਪਟਰ ਪੜ੍ਹਨਾ ਸ਼ੁਰੂ ਕਰਦੇ ਹਾਂ ਤੇ ਉਹਦਾ ਸਰਲੇਖ ਹੁੰਦਾ ਨਾ ਉੱਪਰ, ਉਹਨੂੰ ਟਾਈਟਲ ਕਹਿੰਦੇ ਹਾਂ ਆਪਾਂ। ਉਹ ਸਰਲੇਖ ਦੱਸਦਾ ਹੁੰਦਾ ਵੀ ਇਹਦੇ ਵਿੱਚ ਹੈ ਕੀ ਹੈ, ਅਸ਼ਟਪਦੀ ਦੇ ਵਿੱਚ ਹੈ ਕੀ ਹੈ, ਇਹ ਸ਼ਲੋਕ ਦੱਸਦਾ। ਸ਼ਲੋਕ ਅਸ਼ਟਪਦੀ ਦਾ ਸਰਲੇਖ ਹੈ ਗੁਰਮੁਖ, ਜਿੱਥੋਂ ਤੱਕ ਮੈਨੂੰ ਸਮਝ ਲੱਗੀ ਬਾਣੀ ਦੀ। ਤੋ ਸ਼ਲੋਕ ਪਾਤਸ਼ਾਹ ਨੇ ਆਰੰਭਤਾ ਚ ਬਿਆਨ ਕੀਤਾ, ਸਰਬ ਕਲਾ ਭਰਪੂਰ ਪ੍ਰਭ। ਅੱਛਾ, ਇਹਨੂੰ ਭਰਪੂਰ ਨਹੀਂ ਪੜ੍ਹਨਾ। ਅਕਸਰ ਮੈਂ ਦੇਖਦਾ ਹੁੰਦਾ ਸੁਖਮਨੀ ਸਾਹਿਬ ਦੇ ਵਿੱਚ ਨਾ ਸਭ ਤੋਂ ਵੱਧ ਗਲਤੀਆਂ ਉਹ ਕਰਦੇ ਨੇ ਜਿਹੜੇ ਸਭ ਤੋਂ ਵੱਧ ਸੁਖਮਨੀ ਸਾਹਿਬ ਪੜ੍ਹਦੇ ਆ। ਅਬ ਸਾਡੀਆਂ ਬੀਬੀਆਂ ਭੈਣਾਂ ਸ਼ਾਮ ਨੂੰ ਸੁਖਮਨੀ ਸਾਹਿਬ ਕਰਦੀਆਂ ਨੇ, ਕਈ ਵਾਰ ਉਹ ਸਪੀਕਰ ਲੱਗਿਆ ਹੁੰਦਾ ਨਾ ਬਾਹਰੋਂ ਕੰਨਾਂ 'ਚ ਪੈ ਜਾਂਦੀ ਆਵਾਜ਼। ਕਿਉਂ? ਕਿਉਂਕਿ ਨਾ ਬਹੁਤ ਘੱਟ ਐਸਾ ਯਤਨ ਹੁੰਦਾ ਵੀ ਅਸੀਂ ਇਹ ਯਤਨ ਕਰੀਏ ਵੀ ਪਹਿਲਾਂ ਅਸੀਂ ਪੜ੍ਹਨਾ ਸਿੱਖ ਲਈਏ। ਜਪਜੀ ਸਾਹਿਬ ਅਕਸਰ ਬੰਦਾ ਨਾ ਬਹੁਤਾਂਤ ਸਿੱਖ ਕੇ ਪੜ੍ਹਨ ਲੱਗਦਾ। ਜਿਹੜਾ ਬੰਦਾ ਜਾਪ ਸਾਹਿਬ ਪੜ੍ਹਦਾ ਉਹ ਸਿੱਖ ਕੇ ਪੜ੍ਹੇਗਾ, ਕਿਉਂਕਿ ਲੱਗਦਾ ਹੁੰਦਾ ਉਹਨੂੰ ਮੈਨੂੰ ਬਿਨਾਂ ਪੜ੍ਹੇ ਆਉਣਾ ਨਹੀਂ। ਸੁਖਮਨੀ ਸਾਹਿਬ ਦੀ ਬਾਣੀ ਇੱਕ ਐਸੀ ਬਾਣੀ ਹੈ, ਸੰਗਤਾਂ ਵਿੱਚ ਬਹੁਤ ਜ਼ਿਆਦਾ ਪੜ੍ਹੀ ਜਾਂਦੀ ਹੈ। ਇਸ ਕਰਕੇ ਸੁਖਮਨੀ ਸਾਹਿਬ ਜਥੇ ਬਣੇ ਹੋਏ ਨੇ, ਸੁਸਾਇਟੀਆਂ ਬਣੀਆਂ ਹੋਈਆਂ ਨੇ, ਉਹ ਇੱਦਾਂ ਪੜ੍ਹਦਿਆਂ ਦੇ ਨਾਲ ਹੀ ਆਪਾਂ ਪੜ੍ਹਨ ਲੱਗ ਪੈਂਦੇ ਹਾਂ, ਸਿੱਖਣ ਦਾ ਯਤਨ ਨਹੀਂ ਸੁਖਮਨੀ ਸਾਹਿਬ ਕਰਦੇ ਆਪਾਂ। ਉਹ ਮਾਂ ਪੜ੍ਹਦੀ ਹੁੰਦੀ ਸੀ, ਧੀ ਨਾਲ ਜਾਣ ਲੱਗ ਪਈ, ਉੱਥੇ ਨਾਲ ਹੀ ਪੜ੍ਹਨ ਲੱਗ ਪਈ, ਉਹਨੇ ਸਿੱਖਿਆ ਹੀ ਨਹੀਂ ਇੱਦਾਂ। ਤੋ ਇਸ ਕਰਕੇ ਸਭ ਤੋਂ ਵੱਧ ਜਿਹੜੀਆਂ ਗਲਤੀਆਂ ਨੇ ਨਾ ਪੜ੍ਹਨ ਦੇ ਵਿੱਚ, ਉਹ ਸੁਖਮਨੀ ਸਾਹਿਬ ਦੀ ਬਾਣੀ 'ਚ ਸੰਗਤਾਂ ਕਰਦੀਆਂ ਨੇ। ਤੋ ਸਰਬ ਕਲਾ ਭਰਪੂਰ, ਇਹਨੂੰ ਭਰਪੂਰ ਨਹੀਂ ਪੜ੍ਹਨਾ। ਬਹੁਤਾਂਤ ਸੰਗਤਾਂ ਭਰਪੂਰ ਹੀ ਪੜ੍ਹਦੀਆਂ, ਭਰਪੂਰ ਭੱਬਾ ਹੀ ਲਾ ਜਾਂਦੀਆਂ ਪਿੱਛੇ ਵੀ। ਭਰਪੂਰ, ਭਰਪੂਰ ਕੀ ਹੁੰਦਾ? ਪੂਰੀ ਤਰ੍ਹਾਂ ਭਰਿਆ ਹੋਇਆ। ਭਰ ਭਰਿਆ, ਪੂਰ ਦਾ ਅਰਥ ਪੂਰੀ ਤਰ੍ਹਾਂ, ਪੂਰੀ ਤਰ੍ਹਾਂ ਭਰਿਆ ਹੋਇਆ, ਭਰਪੂਰ, ਭਰਪੂਰ। ਤੋ ਇਸ ਤਰ੍ਹਾਂ ਸਰਬ ਕਲਾ ਭਰਪੂਰ ਪ੍ਰਭ, ਜਿਹੜਾ ਉਹ ਵਾਹਿਗੁਰੂ ਪਰਮੇਸ਼ਰ ਹੈ ਨਾ, ਉਹ ਸਰਬ ਕਲਾ ਦੇ ਨਾਲ ਭਰਿਆ ਹੋਇਆ ਹੈ। ਹੁਣ ਸਰਬ ਕਲਾ ਕੀ ਹੁੰਦੀ ਹੈ ਗੁਰਮੁਖ? ਜੇ ਤੇ ਆਪਾਂ ਜਿਹੜਾ ਕਲਾ ਸ਼ਬਦ ਹੈ ਨਾ, ਸਰਬ ਕਲਾ, ਥੋੜਾ ਸਮਝੋ ਜਿਸ ਨੂੰ, ਜਿਹੜਾ ਕਲਾ ਸ਼ਬਦ ਹੈ ਇਹਨੂੰ ਸੌਖੀ ਜੀ ਵਿਗਿਆਨਕ ਭਾਸ਼ਾ 'ਚ ਕਿਹਾ ਜਾਂਦਾ ਹੈ ਬੰਦੇ 'ਚ ਕੋਈ ਗੁਣ ਹੋਣਾ।
ਜਿਵੇਂ ਕੋਈ ਲੱਕੜ ਦਾ ਮਿਸਤਰੀ ਹੈ, ਲੱਕੜ ਦੀਆਂ ਬੜੀਆਂ ਸੋਹਣੀਆਂ ਮੂਰਤੀਆਂ ਬਣਾ ਲੈਂਦਾ, ਆਪਾਂ ਕਹਿੰਦੇ ਬੰਦੇ 'ਚ ਬੜੀ ਕਲਾ ਹੈ। ਕੋਈ ਬਹੁਤ ਸੋਹਣਾ ਗਾਉਂਦਾ ਹੈ, ਆਪਾਂ ਕਹਿੰਦੇ ਬੜਾ ਸੋਹਣਾ ਗਾਉਂਦਾ, ਬੜੀ ਕਲਾ ਇਹਦੇ ਵਿੱਚ। ਪਰ ਇੱਥੇ ਕਲਾ ਦਾ ਅਰਥ ਹੁਨਰ ਨਹੀਂ ਹੈ। ਉੱਥੇ ਕਲਾ ਦਾ ਕੀ ਅਰਥ ਹੁੰਦਾ? ਕੋਈ ਹੁਨਰ ਹੈ ਬੰਦੇ ਦੇ ਅੰਦਰ, ਕੋਈ ਟੈਲੈਂਟ ਹੈ ਮਨੁੱਖ ਦੇ ਅੰਦਰ, ਕਹਿੰਦੇ ਕਲਾ ਹੈ। ਇੱਥੇ ਕਲਾ ਦਾ ਅਰਥ ਹੈ ਦੈਵੀ ਗੁਣ। ਕਲਾ ਦਾ ਕੀ ਅਰਥ ਹੈ? ਦੈਵੀ ਗੁਣ। ਇਹ ਪੁਰਾਣੇ ਸਾਡੇ ਵੇਦਾਂ ਸ਼ਾਸਤਰਾਂ ਵਿੱਚ ਇਦਾਂ ਲਿਖਿਆ ਮਿਲਦਾ ਹੈ ਕਿ ਜਿਹੜੇ ਸ਼੍ਰੀ ਰਾਮਚੰਦਰ ਜੀ ਸਨ, ਉਹ 14 ਕਲਾ ਸੰਪੂਰਨ ਸੀ। ਇਦਾਂ ਅਸੀਂ ਪੜ੍ਹਦੇ ਹਾਂ। ਜਿਹੜੇ ਇੱਥੇ ਕਲਾ ਦਾ ਕੀ ਅਰਥ ਬਣੇਗਾ? ਸਰਬ ਕਲਾ। ਸ਼੍ਰੀ ਕ੍ਰਿਸ਼ਨ ਜੀ ਸਨ ਜਿਹੜੇ, ਉਹ 16 ਕਲਾ ਸੰਪੂਰਨ ਸੀ। ਇਦਾਂ ਸਾਨੂੰ ਪੁਰਾਤਨ ਗ੍ਰੰਥਾਂ 'ਚ ਮਿਲ ਜਾਂਦਾ ਇਦਾਂ। ਫਿਰ ਕਈ ਜਿਹੜੇ ਗ੍ਰੰਥ ਨੇ ਉਹਨਾਂ 'ਚ ਇਹ ਵੀ ਲਿਖਿਆ ਹੈ ਵੀ ਰਾਮਚੰਦਰ ਜੀ 60 ਕਲਾ ਤੇ ਸ਼੍ਰੀ ਕ੍ਰਿਸ਼ਨ ਜੀ 64 ਕਲਾ ਸੰਪੂਰਨ ਸੀ। ਇਦਾਂ ਵੀ ਮਿਲ ਜਾਂਦਾ ਹੈ। ਭਾਵ ਕਿ ਇੰਨੇ ਦੈਵੀ ਗੁਣ ਸਨ। ਅਰਥ ਕੀ ਬਣਿਆ ਇਹਦਾ? ਇੰਨੇ ਦੈਵੀ ਗੁਣ ਸੀ, ਰੱਬ ਦੇ ਘਰੋਂ ਮਿਲੀਆਂ ਹੋਈਆਂ ਸ਼ਕਤੀਆਂ, ਤਾਕਤਾਂ ਇੰਨੀਆਂ ਸਨ, ਇੰਨੀ ਕਲਾ ਦੇ ਮਾਲਕ ਸਨ। ਅਸੀਂ ਇਹ ਵੀ ਪੜ੍ਹਦੇ ਹਾਂ ਵੀ ਜਿਹੜੇ ਗੁਰੂ ਕੀ ਅੰਸ਼ ਵੰਸ਼ ਸੀ ਬਾਬਾ ਰਾਮ ਰਾਏ ਸਾਹਿਬ, ਬਾਬਾ ਰਾਮ ਰਾਏ ਦੇ ਕੋਲੇ 72 ਕਲਾ ਸਨ। ਇਹ ਵੀ ਅਸੀਂ ਪੜ੍ਹਦੇ ਹਾਂ ਵੀ ਉਹਨਾਂ ਨੇ ਔਰੰਗਜ਼ੇਬ ਨੂੰ ਦਿਖਾਈਆਂ। ਉਹ 72 ਕਲਾ ਦਾ ਅਰਥ ਕਰਾਮਾਤਾਂ ਮੰਨਿਆ ਜਾਂਦਾ ਹੈ। ਹੁਣ ਕਿਤੇ 12 ਨੇ, ਕਿਤੇ 14 ਨੇ, 16 ਮੰਨਿਆ ਜਾਂਦਾ ਅਵਤਾਰੀ ਪੁਰਸ਼। 60 ਦੀ ਗੱਲ ਚੱਲਦੀ ਹੈ, 64 ਕਲਾ ਦੀ ਗੱਲ ਚੱਲਦੀ ਹੈ, 72 ਕਲਾ ਦੀ ਗੱਲ ਚੱਲਦੀ ਹੈ। ਇਹ ਦੇਵੀ ਦੇਵਤੇ ਅਗਾਰਾਂ ਪੈਗੰਬਰਾਂ ਦੇ ਵਿੱਚ ਮੰਨਿਆ ਜਾਂਦਾ ਵੀ ਇੰਨੀਆਂ ਕਲਾਂ ਸਨ। ਪਰ ਜਦੋਂ ਗੱਲ ਰੱਬ ਦੀ ਚੱਲਦੀ ਆ, ਵਾਹਿਗੁਰੂ ਪਰਮੇਸ਼ਰ ਦੀ, ਵੀ ਵਾਹਿਗੁਰੂ ਚ ਕਿੰਨੀਆਂ ਕਲਾਂ, ਕਿੰਨੀ ਕਲਾ ਦਾ ਮਾਲਕ ਹੈ ਵਾਹਿਗੁਰੂ, ਕਹਿਣ ਲੱਗੇ ਸਰਬ ਕਲਾ। ਜਿੰਨੀਆਂ ਵੀ ਕਲਾ ਹਨ, ਜਿੰਨੇ ਵੀ ਦੇਵੀ ਗੁਣ ਨੇ, ਜਿੰਨੀਆਂ ਵੀ ਸੰਸਾਰ ਦੀਆਂ ਸ਼ਕਤੀਆਂ ਨੇ, ਵਾਹਿਗੁਰੂ ਪਰਮੇਸ਼ਰ ਸਭ ਦਾ ਹੀ ਮਾਲਕ ਹੈ। ਜਿਹੜੀਆਂ ਉਹਦੇ ਕੋਲੇ ਕਲਾ ਨੇ ਨਾ, ਉਹਦੀ ਗਿਣਤੀ ਨਹੀਂ ਹੈ ਕੋਈ, ਸਾਰੀਆਂ ਜਿੰਨੀਆਂ ਵੀ ਨੇ, ਗੱਲ ਹੀ ਮੁਕਾਤੀ ਗੁਰੂ ਅਰਜਨ ਸਾਹਿਬ ਨੇ। ਕਿਉਂਕਿ ਜਿਨ੍ਹਾਂ ਨੂੰ ਇਹ ਕਲਾ ਮਿਲੀਆਂ ਉਹ ਵਾਹਿਗੁਰੂ ਪਰਮੇਸ਼ਰ ਦੇ ਕੋਲੋਂ ਮਿਲੀਆਂ। ਜਿਸ ਜਿਸ ਦੀ ਜਿੱਡੀ ਜਿੱਡੀ ਵੱਡੀ ਝੋਲੀ ਸੀ, ਜਿਸ ਦਾ ਜਿੰਨਾ ਜਿੰਨਾ ਵੱਡਾ ਭਾਂਡਾ ਸੀ, ਵਾਹਿਗੁਰੂ ਨੇ ਉਨੀ ਦਾਤ ਪਾ ਦਿੱਤੀ। ਤੋ ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ। ਬਿਰਥਾ ਕੀ ਹੁੰਦਾ? ਅੰਦਰ ਦੀ ਪੀੜਾ, ਹਿਰਦੇ ਦੀ ਵੇਦਨਾ।
ਇੱਕ ਬਿਰਥਾ ਅਰਥ ਗੁਰੂ ਗ੍ਰੰਥ ਸਾਹਿਬ ਬਾਣੀ ਦੇ ਵਿੱਚ ਗੁਰਮੁਖੋ ਬਿਰਥਾ ਦਾ ਅਰਥ ਵਿਅਰਥ ਵੀ ਆਇਆ। ਨਾਮ ਬਿਨਾ ਤਨ ਬਿਰਥਾ ਜਾਏ, ਇਹ ਸਰੀਰ ਵਿਅਰਥ ਹੀ ਜਾ ਰਿਹਾ ਇਦਾਂ। ਆਖਾਂ ਬਿਰਥਾ ਜੀ ਕੀ ਗੁਰ ਸੱਜਣ ਦੇ ਮਿਲਾਏ ਜੀਓ। ਇੱਥੇ ਬਿਰਥਾ ਦਾ ਅਰਥ ਮੈਂ ਆਪਣੇ ਅੰਦਰ ਦੇ ਹਿਰਦੇ ਦੀ ਪੀੜਾ ਕਹਿ ਰਿਹਾ ਹਾਂ, ਅੰਦਰ ਦੀ ਵੇਦਨਾ ਕਹਿ ਰਿਹਾ ਹਾਂ। ਤੋ ਦੋ ਤਰ੍ਹਾਂ ਦੇ ਅਰਥ ਆਉਂਦੇ ਨੇ ਬਾਣੀ ਵਿੱਚ ਬਿਰਥਾ ਦੇ। ਇੱਕ ਬਿਰਥਾ ਦਾ ਅਰਥ ਹੈ ਵਿਅਰਥ, ਇੱਕ ਬਿਰਥਾ ਦਾ ਅਰਥ ਹੈ ਅੰਦਰ ਦੀ ਵੇਦਨਾ, ਅੰਦਰ ਦੀ ਭਾਵਨਾ, ਅੰਦਰ ਹਿਰਦੇ ਦੀ ਆਵਾਜ਼ ਕਹਿ ਲਓ, ਜਿਹਨੂੰ ਇੱਥੇ ਕਿਹਾ ਬਿਰਥਾ ਜਾਣਨਹਾਰ। ਉਹ ਵਾਹਿਗੁਰੂ ਪਰਮੇਸ਼ਰ ਕੇਵਲ ਬਾਹਰ ਤੋਂ ਹੀ ਨਹੀਂ, ਉਹ ਸਾਡੇ ਅੰਦਰ ਦੀ ਬਿਰਥਾ ਨੂੰ ਵੀ ਜਾਣਦਾ ਹੈ। ਜਿਹਨੂੰ ਅਸੀਂ ਕਹਿੰਦੇ ਨਾ ਅੰਤਰਜਾਮੀ ਪੁਰਖ ਵਿਧਾਤੇ, ਉਹ ਇਕੱਲਾ ਬਾਹਰ ਦੀ ਨਹੀਂ, ਉਹ ਸਾਡੇ ਅੰਦਰ ਦੀ ਵੀ ਜਾਣਦਾ ਹੈ। ਬਿਰਥਾ ਜਾਣਨਹਾਰ ਜਾ ਕੈ ਸਿਮਰਨ ਉਧਰੀਐ। ਉਧਰੀਐ ਦਾ ਅਰਥ ਹੈ ਵਿਕਾਰਾਂ ਤੋਂ ਬਚ ਜਾਣਾ, ਪਾਪਾਂ ਤੋਂ ਬਚ ਜਾਣਾ, ਭਵ ਸਾਗਰ ਸੰਸਾਰ ਸਾਗਰ ਤੋਂ ਪਾਰ ਹੋ ਜਾਣਾ। ਜਾ ਕੈ ਸਿਮਰਨ ਉਧਰੀਐ, ਜਿਸ ਦੇ ਸਿਮਰਨ ਕੀਤਿਆਂ ਭਵ ਸਾਗਰ ਤੋਂ ਪਾਰ ਹੋ ਜਾਈਦਾ ਹੈ, ਵਿਕਾਰਾਂ ਤੋਂ ਬਚ ਜਾਈਦਾ ਹੈ। ਨਾਨਕ ਤਿਸ ਬਲਿਹਾਰ, ਹੇ ਨਾਨਕ ਉਸ ਵਾਹਿਗੁਰੂ ਤੋਂ ਸਦਾ ਹੀ ਬਲਿਹਾਰੇ ਜਾਈਏ, ਉਸ ਤੋਂ ਸਦਾ ਸਦਕੇ ਜਾਈਏ। ਅਸ਼ਟਪਦੀ। ਟੂਟੀ ਗਾਂਢਨਹਾਰ ਗੋਪਾਲ। ਤੁਸੀਂ ਧਿਆਨ ਨਾਲ ਦੇਖੋ ਗੋਪਾਲ ਦਾ ਸਰੂਪ ਕੀ ਹੈ। ਹੋੜਾ ਵੀ ਲੱਗਿਆ ਹੋਇਆ ਹੈ, ਥੱਲੇ ਔਂਕੜ ਵੀ ਲੱਗਿਆ ਹੋਇਆ ਹੈ। ਬਹੁਤ ਥਾਵਾਂ ਨੇ ਗੁਰਮੁਖੋ ਬਾਣੀ ਦੇ ਵਿੱਚ ਜਿੱਥੇ ਇੱਕੋ ਹੀ ਸ਼ਬਦ ਨੂੰ ਦੋ ਦੋ ਮਾਤਰਾ ਆ ਜਾਂਦੀਆਂ ਨੇ। ਜਦੋਂ ਕਿਸੇ ਵੀ ਅੱਖਰ ਨੂੰ ਦੋ ਮਾਤਰਾ ਆ ਜਾਣ ਨਾ, ਪ੍ਰੋਫੈਸਰ ਸਾਹਿਬ ਕਹਿੰਦੇ ਉਹਦਾ ਸੌਖਾ ਇਹੀ ਤਰੀਕਾ ਹੁੰਦਾ ਹੈ ਵੀ ਜਿਹੜੀ ਮਾਤਰਾ ਨੂੰ ਅਸੀਂ ਆਮ ਤੌਰ ਉੱਪਰ ਬੋਲ ਰਹੇ ਹਾਂ, ਉਸ ਤੋਂ ਜਿਹੜੀ ਉਲਟ ਮਾਤਰਾ ਹੈ ਉਸ ਨੂੰ ਉਚਾਰਨ ਕਰਨਾ ਹੁੰਦਾ ਹੈ। ਜਿਵੇਂ ਹੁਣ ਇਹ ਸ਼ਬਦ ਆਇਆ, ਹੋੜਾ ਵੀ ਲੱਗਣ ਲੱਗਿਆ, ਔਂਕੜ ਵੀ ਲੱਗਿਆ, ਤੋ ਇਹਦੇ ਗੋਪਾਲ ਆਪਾਂ ਬਹੁਤਾਂਤ ਬਾਣੀ ਚ ਪੜ੍ਹਦੇ ਹਾਂ, ਗੋਪਾਲ ਤੇਰਾ ਆਰਤਾ, ਰਸਨਾ ਗੁਣ ਗੋਪਾਲ ਨਿਧ ਗਾਇਨ, ਹੋੜਾ ਲਾ ਕੇ ਬੋਲਦੇ ਆ ਨਾ, ਇੱਥੇ ਔਂਕੜ ਲਾ ਕੇ ਬੋਲਣਾ ਹੈ।
ਗੋਪਾਲ, ਇਹਨੂੰ ਗੋਪਾਲ ਨਹੀਂ ਬੋਲਣਾ, ਇਹਨੂੰ ਕੀ ਬੋਲਣਾ? ਗੋਪਾਲ। ਟੂਟੀ ਗੰਢਨਹਾਰ ਗੋਪਾਲ। ਜਿਹੜਾ ਉਹ ਵਾਹਿਗੁਰੂ ਪਰਮੇਸ਼ਰ ਆ ਨਾ, ਉਹ ਟੁੱਟਿਆਂ ਹੋਇਆਂ ਨੂੰ ਆਪਣੇ ਨਾਲ ਗੰਢ ਲੈਂਦਾ ਹੈ। ਇਸ ਕਈ ਥਾਵਾਂ ਉੱਤੇ ਇਹਦੇ ਅਰਥ ਨਾ ਸੁਰਤ ਵੀ ਕੀਤੇ ਹੋਏ ਨੇ ਵੀ ਟੁੱਟੀ ਹੋਈ ਸੁਰਤ ਨੂੰ ਉਹ ਵਾਹਿਗੁਰੂ ਪਰਮੇਸ਼ਰ ਆਪਣੇ ਨਾਲ ਗੰਢ ਲੈਂਦਾ ਹੈ। ਟੁੱਟੀਆਂ ਹੋਈਆਂ ਜੀਵ ਆਤਮਾਵਾਂ ਨੂੰ, ਟੁੱਟਿਆਂ ਹੋਇਆਂ ਮਨੁੱਖਾਂ ਨੂੰ, ਟੁੱਟਿਆਂ ਹੋਇਆਂ ਜੀਵਾਂ ਨੂੰ ਉਹ ਵਾਹਿਗੁਰੂ ਪਰਮੇਸ਼ਰ ਆਪਣੇ ਨਾਲ ਗੰਢ ਲੈਂਦਾ ਹੈ, ਜੋੜ ਲੈਂਦਾ ਹੈ। ਸਰਬ ਜੀਆਂ ਆਪੇ ਪ੍ਰਤਪਾਲ। ਅੱਛਾ, ਇਹਨੂੰ ਵੀ ਪ੍ਰਿਤਪਾਲ ਨਹੀਂ ਬੋਲਣਾ। 90% ਸੰਗਤਾਂ ਐਸੀਆਂ ਨੇ ਜਿਹੜੀਆਂ ਜਦੋਂ ਵੀ ਪ੍ਰਤਪਾਲਕ ਸ਼ਬਦ ਆਉਂਦਾ ਹੈ ਉਦੋਂ ਵੀ ਪ੍ਰਿਤਪਾਲਕ ਹੀ ਬੋਲ ਜਾਂਦੀਆਂ। ਭਾਈ ਕਿਤੇ ਵੀ ਲੱਗੀ ਨਹੀਂ ਸਿਹਾਰੀ ਪੱਪੇ ਨੂੰ। ਪੂਰੀ ਬਾਣੀ ਦੇ ਵਿੱਚ ਗੁਰਮੁਖੋ ਕਿਤੇ ਵੀ ਜਦੋਂ ਪ੍ਰਿਤਪਾਲਕ ਜਾਂ ਪ੍ਰਤਪਾਲ ਜਾਂ ਪ੍ਰਤਪਾਲਕ ਸ਼ਬਦ ਆਏਗਾ ਨਾ, ਕਿਤੇ ਵੀ ਪੂਰੀ ਬਾਣੀ ਦੇ ਅੰਦਰ ਪੱਪੇ ਨੂੰ ਸਿਹਾਰੀ ਲੱਗੀ ਨਹੀਂ ਹੋਈ, ਤੱਤੇ ਨੂੰ ਲੱਗੀ ਹੋਈ ਹੈ ਸਿਹਾਰੀ। ਸਿਹਾਰੀ ਕਿਹਨੂੰ ਲੱਗੀ ਹੋਈ ਹੈ? ਤੱਤੇ ਨੂੰ। ਅਸੀਂ ਕਿਹਨੂੰ ਬੋਲਦੇ ਹਾਂ? ਪੱਪੇ ਨੂੰ। ਪ੍ਰਿਤਪਾਲਕ ਬੋਲਦੇ ਹਾਂ। ਪ੍ਰਿਤ ਨਹੀਂ ਹੈ, ਪਰਤ। ਪਰਤ ਹੈ, ਤੱਤੇ ਨੂੰ ਬੋਲਣੀ ਹੈ ਸਿਹਾਰੀ, ਇਹ ਧਿਆਨ ਰੱਖਣਾ ਹਮੇਸ਼ਾ। ਪ੍ਰਤਪਾਲਕ ਸਰਬ ਜੀਆਂ, ਸਾਰੇ ਜੀਵਾਂ ਨੂੰ ਪਾਲਣ ਵਾਲਾ ਹੈ ਉਹ ਵਾਹਿਗੁਰੂ ਪਰਮੇਸ਼ਰ। ਉਹ ਇਕੱਲੇ ਸਾਨੂੰ ਨਹੀਂ ਪਾਲਦਾ। ਜਿਹੜੇ ਭਾਈ ਮੰਦਰ ਮਸੀਤਾਂ ਗੁਰਦੁਆਰੇ ਜਾਂਦੇ ਇਕੱਲੇ ਉਹਨਾਂ ਨੂੰ ਨਹੀਂ ਪਾਲਦਾ, ਜਾਂ ਇਕੱਲੇ ਮਨੁੱਖਾਂ ਨੂੰ ਨਹੀਂ ਪਾਲਦਾ, ਸਰਬ ਜੀਆਂ, ਸਾਰੇ ਜੀਵਾਂ ਨੂੰ ਪਾਲਣ ਵਾਲਾ ਹੈ। ਜਿਤਨੇ ਜੋ ਕੁਛ ਵੀ ਵਾਹਿਗੁਰੂ ਪਰਮੇਸ਼ਰ ਨੇ ਬਣਾਇਆ, ਉਹ ਵਾਹਿਗੁਰੂ ਗੁਰਮੁਖੋ ਸਾਰਿਆਂ ਨੂੰ ਪਾਲਦਾ ਹੈ। ਸਰਬ ਜੀਆਂ ਆਪੇ ਪ੍ਰਤਪਾਲ, ਸਗਲ ਕੀ ਚਿੰਤਾ ਜਿਸ ਮਨ ਮਾਹੇ। ਉਹ ਵਾਹਿਗੁਰੂ ਐਸਾ ਹੈ ਜਿਸ ਨੂੰ ਸਾਰਿਆਂ ਦੀ ਚਿੰਤਾ, ਸਾਰਿਆਂ ਦੀ ਫਿਕਰ ਹੈ। ਇੱਕ ਇੱਕ ਬੇਨਤੀ ਬੜੇ ਧਿਆਨ ਨਾਲ ਸਮਝੋ। ਬੰਦੇ ਨੂੰ ਨਾ ਇਸ ਗੱਲ ਉੱਤੇ ਬੜਾ ਮਾਣ ਹੁੰਦਾ ਵੀ ਮੇਰਾ ਫਿਕਰ ਕਰਨ ਵਾਲਾ ਕੋਈ ਹੈ, ਹੁੰਦਾ ਨਾ ਇਦਾਂ ਮਾਣ। ਇਹ ਬਹੁਤ ਇਹ ਭਾਗਾਂ ਵਾਲੀ ਗੱਲ ਹੁੰਦੀ ਹੈ ਵੀ ਜੇ ਕਿਸੇ ਦਾ ਫਿਕਰ ਕਰਨ ਵਾਲਾ ਕੋਈ ਹੈ, ਤੇ ਜੇ ਕੋਈ ਫਿਕਰ ਕਰਨ ਵਾਲਾ ਹੈ ਸੰਸਾਰ ਉੱਤੇ ਸਾਡਾ, ਤੇ ਗੁਰਮੁਖੋ ਸਤਿਕਾਰ ਕਰਿਆ ਕਰੋ ਉਹਦਾ।
ਕਿਉਂ? ਇਹੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ, ਭਾਗਾਂ ਵਾਲਿਆਂ ਤੂੰ। ਹੋ ਸਕਦਾ ਕਿਸੇ ਦਾ ਮਾਂ ਪਿਓ ਸੰਸਾਰ ਤੇ ਨਾ ਹੋਵੇ, ਅਗਲਾ ਕਹਿੰਦਾ ਹੁਣ ਮੇਰਾ ਫਿਕਰ ਕਰਨ ਵਾਲਾ ਕੌਣ ਹੈ? ਪਰ ਇੱਕ ਵਾਹਿਗੁਰੂ ਪਰਮੇਸ਼ਰ ਹੈ ਜਿਹੜਾ ਸਦਾ ਰਹਿਣ ਵਾਲਾ ਹੈ। ਤੇ ਚੇਤਾ ਰੱਖ, ਉਹਨੂੰ ਸਾਰਿਆਂ ਦੀ ਫਿਕਰ ਹੈ। ਤੂੰ ਕਦੇ ਵੀ ਇਕੱਲਾ ਮਹਿਸੂਸ ਨਾ ਕਰੀਂ, ਉਹ ਪਰਮਾਤਮਾ ਤੇਰੀ ਫਿਕਰ ਕਰਦਾ ਹੈ। ਇੱਕ ਤਾਂ ਹੈ ਨਾ ਐਸਾ, ਜਿਵੇਂ ਇੱਕ ਦਿਨ ਮੈਂ ਬੇਨਤੀ ਕੀਤੀ, ਭਾਈ ਮਰਦਾਨੇ ਨੇ ਗੁਰੂ ਨਾਨਕ ਸਾਹਿਬ ਨੂੰ ਕਿਹਾ, ਕਹਿਣ ਲੱਗੇ, ਬਾਬਾ ਸਾਰੀ ਦੁਨੀਆ ਤੇਰੇ ਅੱਗੇ ਝੁਕਦੀ ਹੈ, ਤੇਰਾ ਪਿਓ ਤੇਰੇ ਨਾਲ ਲੜਦਾ ਹੀ ਰਹਿੰਦਾ ਸਾਰਾ ਦਿਨ। ਇਹ ਕਿਹਾ ਸੀ ਨਾ, ਜਦੋਂ ਪਹਿਲੀ ਉਦਾਸੀ ਤੋਂ 12 ਸਾਲ ਬਾਅਦ ਗੁਰੂ ਨਾਨਕ ਸਾਹਿਬ ਪਾਤਸ਼ਾਹ ਘਰ ਆਏ ਗੁਰਮੁਖੋ, ਤੇ ਬਾਬਾ ਤੇ ਬਾਹਰ ਬਹਿ ਗਿਆ ਸੀ ਖੂਹ ਦੇ ਉੱਤੇ। ਜਾ ਕੇ ਦੱਸ ਮਰਦਾਨਿਆਂ, ਨਾਨਕ ਆ ਗਿਆ। ਹੁਣ 12 ਸਾਲਾਂ ਬਾਅਦ ਪੁੱਤਰ ਆਇਆ, ਮਾਂ ਤ੍ਰਿਪਤਾ ਨੂੰ ਵੀ ਖੁਸ਼ੀ ਹੋਈ, ਗੁੱਸਾ ਵੀ ਆਇਆ ਵੀ ਬਾਹਰ ਕਿਉਂ ਬਹਿ ਗਿਆ ਨਗਰ ਤੋਂ। ਪਿਤਾ ਜੀ ਇਦਾਂ ਲੜਦੇ ਝਗੜਦੇ ਨਿਕੰਮੇ ਦਾ ਨਿਕੰਮਾ ਹੀ ਰਿਹਾ, ਇਹਨੂੰ ਨਹੀਂ ਸੂਹ ਆਉਣੀ, ਇਹਨੂੰ ਨਹੀਂ ਅਕਲ ਆਉਣੀ, ਇੰਨੀ ਦੂਰੋਂ ਚੱਲ ਕੇ ਆ ਗਿਆ, ਹੁਣ ਬਾਹਰ ਕਿਉਂ ਬਹਿ ਗਿਆ, ਆ ਹੀ ਜਾਂਦਾ ਘਰੇ। ਸੁਭਾਅ ਸੀ, ਪਿਤਾ ਤੇ ਪਿਤਾ ਹੈ ਭਾਈ। ਚਲਦਿਆਂ ਚਲਦਿਆਂ ਗੁਰੂ ਪਾਤਸ਼ਾਹ ਦੇ ਕੋਲ ਚਲੇ ਗਏ। ਬਾਬੇ ਨੇ ਦੇਖਿਆ ਬਾਪੂ ਦੂਰੋਂ ਤੁਰਿਆ ਲੜਦਾ ਹੀ ਆਉਂਦਾ। ਬਾਪੂ ਦਾ ਸੁਭਾਅ ਹੈ ਭਾਈ, ਬਾਪੂ ਨੂੰ ਬਣਾਇਆ ਇਦਾਂ, ਫਿਕਰ ਕਰਦਾ ਬਾਪੂ ਆਪਣੇ ਪੁੱਤ ਦੀ। ਤੋ ਕੋਲੇ ਗਏ, ਪੈਰੀਂ ਹੱਥ ਲਾਏ, ਪਿੱਛੇ ਪਿੱਛੇ ਤੁਰ ਪਏ। ਦੂਜੇ ਦਿਨ ਪੁੱਛਿਆ ਭਾਈ ਮਰਦਾਨੇ ਨੇ, ਬਾਬਾ ਪਹਾੜਾਂ ਵੱਲ ਜਾਣਾ, ਤੈਨੂੰ ਪਹਾੜ ਝੁੱਕ ਕੇ ਨਮਸਕਾਰ ਕਰਦੇ ਆ, ਸਮੁੰਦਰ ਵੱਲ ਤੁਰਦਾ ਤੈਨੂੰ ਸਮੁੰਦਰ ਰਸਤਾ ਦੇ ਦਿੰਦਾ, ਵੱਡੇ ਵੱਡੇ ਜਪੀ ਤਪੀ ਸੰਨਿਆਸੀ ਬਾਦਸ਼ਾਹ ਪਾਤਸ਼ਾਹ ਤੈਨੂੰ ਝੁਕਦੇ ਆ, ਤੈਨੂੰ ਨਮਸਕਾਰਾਂ ਕਰਦੇ ਆ, ਸਾਰੇ ਕਹਿੰਦੇ ਆ ਧੰਨ ਨਾਨਕ ਤੇਰੀ ਵੱਡੀ ਕਮਾਈ, ਤੇਰਾ ਬਾਪੂ ਤੈਨੂੰ ਲੜਦਾ ਹੀ ਰਹਿੰਦਾ, ਇਹ ਲੜਦਾ ਹੀ ਰਹਿੰਦਾ ਤੈਨੂੰ। ਕਹਿਣ ਲੱਗੇ, ਮਰਦਾਨਿਆਂ ਮੈਂ ਭਾਗਾਂ ਵਾਲਾ ਵਾਂ। ਬਾਬੇ ਨੇ ਹੀ ਕਿਹਾ ਸੀ, ਇਹ ਨਹੀਂ ਕਿਹਾ ਸੀ ਮੇਰੀ ਬੇਇੱਜ਼ਤੀ। ਅੱਜ ਕੱਲ੍ਹ ਨਾ ਬੱਚੇ ਇਦਾਂ ਕਰਦੇ ਆ, ਮੇਰੇ ਦੋਸਤ ਆਏ ਤੁਸੀਂ ਉਹਨਾਂ ਮੂਹਰੇ ਝਟਕਤਾ, ਮੈਨੂੰ ਮੇਰੀ ਬੇਇੱਜ਼ਤੀ ਹੋ ਗਈ। ਕਈ ਵਾਰ ਇਦਾਂ ਕਹਿ, ਸਾਡੇ ਬੱਚੇ ਇਦਾਂ ਕਹਿ ਦਿੰਦੇ ਇਦਾਂ, ਮੇਰੇ ਫਰੈਂਡਸ ਆਏ ਤੁਸੀਂ ਉਹਨਾਂ ਸਾਹਮਣੇ ਮੇਰੀ ਬੇਇੱਜ਼ਤੀ ਕਰਤੀ। ਉਹ ਹੱਦ ਹੋ ਗਈ ਭਾਈ, ਪਿਤਾ ਅਸੀਂ ਤੇਰੇ ਵੱਡੇ ਆ। ਤੋ ਬਾਬੇ ਨੇ ਨਹੀਂ ਕਿਹਾ ਇਦਾਂ। ਬਾਬਾ ਕਹਿੰਦਾ ਮਰਦਾਨਾ ਮੈਂ ਭਾਗਾਂ ਵਾਲਾ। ਪੁੱਛਿਆ ਬਾਬਾ ਭਾਗਾਂ ਵਾਲੀ ਕਿਹੜੀ ਗੱਲ ਹੈ ਇਹਦੇ ਚ? ਕਹਿਣ ਲੱਗੇ, ਮਰਦਾਨਿਆਂ ਗੁਰੂ ਨਾਨਕ ਨੂੰ ਗੁਰੂ ਕਹਿਣ ਵਾਲੇ, ਮੱਥਾ ਟੇਕਣ ਵਾਲੇ, ਸੇਵਾ ਕਰਨ ਵਾਲੇ, ਰੱਬ ਰੱਬ ਕਹਿਣ ਵਾਲੇ ਲੱਖਾਂ ਨੇ, ਪਰ ਮੈਂ ਭਾਗਾਂ ਵਾਲਾ, ਕੰਨ ਪਕੜ ਕੇ ਸਮਝਾਉਣ ਵਾਲਾ ਮੇਰਾ ਬਾਪੂ ਇੱਕੋ ਹੀ ਹੈ ਸੰਸਾਰ ਵਿੱਚ ਹੈ, ਮੇਰੇ ਸਿਰ ਤੇ ਖੜਾ ਹੋਇਆ ਉਹ। ਮੈਨੂੰ ਮਾਣ ਹੈ, ਮੈਨੂੰ ਮੱਥਾ ਟੇਕਣ ਵਾਲੇ ਬਹੁਤ ਨੇ, ਮੈਂ ਭਾਗਾਂ ਵਾਲਾ, ਮੈਨੂੰ ਵੀ ਝਿੜਕਣ ਵਾਲਾ ਹੈ ਕੋਈ।
ਤੋ ਗੁਰਮੁਖੋ, ਵਡਭਾਗੇ ਆ ਜਿਨ੍ਹਾਂ ਦੇ ਘਰੇ ਝਿੜਕਣ ਵਾਲੇ ਬੈਠੇ ਆ ਮਾਂ ਪਿਓ। ਜਿਨ੍ਹਾਂ ਦੇ ਘਰੇ ਬੈਠੇ ਆ ਨਾ, ਬਜ਼ੁਰਗ ਬੈਠੇ ਆ, ਮਾਂ ਪਿਓ ਬੈਠੇ ਆ, ਝਿੜਕਣ ਵਾਲੇ ਬੈਠੇ ਆ, ਸੱਸ ਝਿੜਕਣ ਵਾਲੀ ਬੈਠੀ ਹੈ, ਝਿੜਕਣ ਵਾਲੀ ਦਾਦੀ ਬੈਠੀ ਹੈ, ਕਿਹਾ ਕਰੋ ਵੱਡੇ ਭਾਗਾਂ ਵਾਲੇ ਆ, ਉਹ ਫਿਕਰ ਕਰਦੇ ਆ ਸਾਡਾ। ਤੋ ਪਾਤਸ਼ਾਹ ਕਹਿੰਦੇ ਸਗਲ ਕੀ ਚਿੰਤਾ, ਇੱਕ ਐਸਾ ਹੈ ਭਾਈ ਜਿਹੜਾ ਸਾਰਿਆਂ ਦੀ ਚਿੰਤਾ ਕਰਦਾ ਹੈ, ਸਾਰਿਆਂ ਦਾ ਫਿਕਰ ਕਰਦਾ ਹੈ, ਵਾਹਿਗੁਰੂ ਪਰਮੇਸ਼ਰ ਹੈ। ਸਗਲ ਕੀ ਚਿੰਤਾ ਜਿਸ ਮਨ ਮਾਹੇ, ਜਿਸ ਦੇ ਮਨ ਹਿਰਦੇ ਵਿੱਚ ਸਾਰਿਆਂ ਦੀ ਚਿੰਤਾ ਹੈ। ਅਰਥ ਕੀ ਬਣਿਆ? ਤੂੰ ਸਿਮਰਨ ਕਰਿਆ ਕਰ, ਤੂੰ ਚਿੰਤਾ ਕਰਿਆ ਕਰ, ਤੇਰੀ ਚਿੰਤਾ ਕਰਨ ਵਾਲਾ ਉਹ ਬੈਠਾ ਹੈ। ਤੂੰ ਚਿੰਤਨ ਕਰਿਆ ਕਰ, ਤੂੰ ਸਿਮਰਨ ਕਰਿਆ ਕਰ। ਬਾਪੂ ਕਹਿ ਨਹੀਂ ਦਿੰਦਾ, ਪੁੱਤਰ ਤੂੰ ਕੰਮ ਕਰਿਆ ਕਰ, ਟੈਨਸ਼ਨ ਨਾ ਲਿਆ ਕਰ, ਮੈਂ ਬੈਠਾ ਨਾ। ਕਹਿੰਦਾ ਨੇ ਇੱਕ ਵਾਰੀ ਕਹੋ ਵਾਹਿਗੁਰੂ। ਇਦਾਂ ਢਿੱਲੀ ਜਿਹੀ ਕਿਉਂ ਆਉਂਦੀ ਹੁੰਦੀ ਆਵਾਜ਼? ਇਦਾਂ ਨਾ ਕਰਿਆ ਕਰੋ, ਹਨਾ। ਇੱਕ ਵਾਰ ਆਖੋ ਵਾਹਿਗੁਰੂ। ਹਾਂ, ਇਦਾਂ ਮੇਰਾ ਵੀ ਹੌਸਲਾ ਵਧੇਗਾ। ਤੋ ਪਿਤਾ ਕਹਿ ਦਿੰਦਾ ਨਾ ਵੀ ਤੂੰ ਕੰਮ ਕਰ, ਤੇਰੀ ਚਿੰਤਾ ਕਰਨ ਵਾਸਤੇ ਮੈਂ ਬੈਠਾ। ਪਰਮੇਸ਼ਰ ਜੀ ਵੀ ਕਹਿੰਦੇ ਨੇ, ਭਾਈ ਤੂੰ ਸਿਮਰਨ ਕਰਿਆ ਕਰ, ਚੰਗੇ ਕਰਮ ਕਰਿਆ ਕਰ, ਤੇਰੀ ਚਿੰਤਾ ਕਰਨ ਵਾਲਾ ਮੈਂ ਬੈਠਾ ਹਾਂ। ਸਗਲ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ। ਇੱਥੇ ਬਿਰਥਾ ਦਾ ਅਰਥ ਹੈ ਖਾਲੀ। ਤਿਸ ਤੇ ਬਿਰਥਾ ਕੋਈ ਨਾਹੇ, ਉਸ ਵਾਹਿਗੁਰੂ ਪਰਮੇਸ਼ਰ ਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ, ਕੋਈ ਬਿਰਥਾ ਨਹੀਂ ਜਾਂਦਾ। ਰੇ ਮਨ ਮੇਰੇ ਸਦਾ ਹਰ ਜਾਪ, ਆ ਕਰਿਆ ਕਰ, ਚਿੰਤਾ ਨਾ ਕਰਿਆ ਕਰ। ਐ ਮੇਰੇ ਮਨਾ, ਤੂੰ ਸਦਾ ਉਹਦਾ ਜਾਪ ਕਰਿਆ ਕਰ, ਉਹਦਾ ਸਿਮਰਨ ਕਰਿਆ ਕਰ। ਅਬਿਨਾਸ਼ੀ ਪ੍ਰਭ ਆਪੇ ਆਪ, ਜਿਹੜਾ ਕਦੇ ਨਾਸ਼ ਹੋਣ ਵਾਲਾ ਨਹੀਂ ਹੈ। ਅਬਿਨਾਸ਼ੀ ਕੀ ਹੁੰਦਾ ਹੈ? ਅਬਿਨਾਸੀ, ਜਿਹੜਾ ਕਦੇ ਵਿਨਾਸ਼ ਨਹੀਂ ਹੁੰਦਾ। ਪ੍ਰਭ ਆਪੇ ਆਪ, ਉਹ ਆਪਣੇ ਆਪ ਤੋਂ ਪੈਦਾ ਹੋਇਆ ਪਰਮੇਸ਼ਰ ਵਾਹਿਗੁਰੂ ਹੈ, ਉਹ ਕਦੇ ਨਾਸ਼ ਨਹੀਂ ਹੁੰਦਾ। ਉਹ ਸਦਾ ਤੇਰੀ ਸੰਭਾਲ ਕਰੇਗਾ, ਸਦਾ ਤੇਰੀ ਚਿੰਤਾ ਕਰੇਗਾ, ਤੇਰੀ ਫਿਕਰ ਕਰੇਗਾ ਔਰ ਤੇਰੀ ਪਾਲਣਾ ਕਰੇਗਾ। ਆਪਨ ਕੀਆ ਕਛੂ ਨਾ ਹੋਏ, ਨਾਲ ਕਿਹਾ ਤੇਰੇ ਕੀਤਿਆਂ ਕੁਛ ਵੀ ਨਹੀਂ ਹੋਣਾ। ਜੇ ਤੂੰ ਯਤਨ ਕਰਦਾ ਨਾ ਵੀ ਤੇਰੇ ਯਤਨਾਂ ਨਾਲ ਸੁੱਖ ਮਿਲ ਜੇਗਾ, ਤੇ ਨਹੀਂ ਸੁੱਖ ਮਿਲਣਾ। ਤੇਰੇ ਯਤਨਾਂ ਨਾਲ ਟਿਕਾ ਮਿਲ ਜੇਗਾ, ਮਨ ਨੂੰ ਸ਼ਾਂਤੀ ਮਿਲ ਜੇਗੀ, ਤੇ ਨਹੀਂ ਮਿਲਣੀ। ਕਬੀਰ ਸਾਹਿਬ ਦੀ ਬਾਣੀ ਪੜ੍ਹਦੇ ਆ, ਇਹੀ ਤੇ ਪੁੱਛਿਆ ਸੀ ਦੁਨੀਆ ਦੇ ਲੋਕਾਂ ਨੇ ਕਬੀਰ ਸਾਹਿਬ ਨੂੰ, ਕਬੀਰ ਤੂੰ ਕੀ ਕੀਤਾ? ਬਾਣੀ ਦਾ ਬਚਨ ਹੈ ਕਬੀਰ ਸਾਹਿਬ ਜੀ ਦਾ, ਕਬੀਰ ਤੂੰ ਕੀ ਕੀਤਾ? ਪਰਮਾਤਮਾ ਤੇਰੇ ਤੇ ਇੰਨਾ ਪ੍ਰਸੰਨ ਹੋ ਗਿਆ, ਤੇਰੀ ਸ਼ੋਭਾ ਹੋ ਰਹੀ ਹੈ, ਵਡਿਆਈ ਹੋ ਰਹੀ ਹੈ, ਨੀਵੀਂ ਜਾਤ ਵਿੱਚ ਜੰਮਿਆ, ਜੁਲੇਹਾਂ ਦੇ ਘਰੇ ਜੰਮਿਆ, ਲੋਕ ਤੈਨੂੰ ਰੱਬ ਵਾਂਗ ਪੂਜਦੇ ਆ, ਤੂੰ ਕੀ ਕੀਤਾ? ਤੇ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੈ ਸਰੀਰ। ਮੈਂ ਕੀ ਕਰ ਸਕਦਾ? ਨਾ ਮੈਂ ਕੁਛ ਕੀਤਾ ਤੇ ਨਾ ਮੈਂ ਕੁਛ ਕਰ ਸਕਦਾ। ਆ ਸਰੀਰ ਹੈ ਮੇਰਾ, ਇਹ ਮੇਰਾ ਸਰੀਰ ਕੁਛ ਨਹੀਂ ਕਰ ਸਕਦਾ। ਜੋ ਕੁਛ ਕੀਆ ਸੋ ਹਰ ਕੀਆ। ਜੋ ਕੁਛ ਕੀਤਾ ਭਾਈ ਪਰਮਾਤਮਾ ਨੇ ਕੀਤਾ, ਜੋ ਕੁਛ ਕੀਤਾ ਸੋ ਵਾਹਿਗੁਰੂ ਪਰਮੇਸ਼ਰ ਨੇ ਕੀਤਾ ਹੈ। ਜੋ ਕੁਛ ਕੀਆ ਸੋ ਹਰ ਕੀਆ ਭਇਓ ਕਬੀਰ ਕਬੀਰ। ਕਬੀਰ ਕਬੀਰ ਹੋ ਰਹੀ ਹੈ, ਪਰ ਅਸਲ ਵਿੱਚ ਕਬੀਰ ਨੇ ਕੁਛ ਨਹੀਂ ਕੀਤਾ, ਜੋ ਕੀਤਾ ਉਹ ਪਰਮੇਸ਼ਰ ਨੇ ਕੀਤਾ। ਇਹੀ ਪੁੱਛਿਆ ਸੀ ਭਾਈ ਲਹਿਣੇ ਦੇ ਕੋਲੋਂ ਦੁਨੀਆ ਦੇ ਲੋਕਾਂ ਨੇ, ਗੁਰੂ ਅੰਗਦ ਸਾਹਿਬ ਜੀਓ, ਗੁਰੂ ਨਾਨਕ ਸਾਹਿਬ ਦੇ ਸਾਹਮਣੇ ਐਸਾ ਕੀ ਕੀਤਾ ਤੁਹਾਨੂੰ ਅੰਗਦ ਤੋਂ ਲਹਿਣਾ ਬਣਾ ਦਿੱਤਾ? ਗੁਰੂ ਅੰਗਦ ਸਾਹਿਬ ਪਾਤਸ਼ਾਹ ਨੇ ਕਿਹਾ, ਸੱਚ ਇਹ ਹੈ, ਲੋਕਾਂ ਨੂੰ ਲੱਗਦਾ ਮੈਂ ਹੁਕਮ ਮੰਨਿਆ, ਮੈਂ ਸੇਵਾ ਕੀਤੀ, ਪਰ ਅਸਲ ਸੱਚ ਇਹ ਹੈ ਜੋ ਕੁਛ ਕੀਤਾ ਗੁਰੂ ਨਾਨਕ ਨੇ ਕੀਤਾ, ਮੈਂ ਕੁਛ ਵੀ ਨਹੀਂ ਕੀਤਾ। ਸਮਝ ਪੈ ਗਈ ਨਾ ਗੁਰਮੁਖੋ? ਆਪਨ ਕੀਆ ਕਛੂ ਨਾ ਹੋਈ। ਜੇ 100 ਪ੍ਰਾਨੀ ਲੋਚੈ ਕੋਇ, ਜੇ ਇਹ ਮਨੁੱਖ ਸੈਂਕੜੇ ਲੋਚਾ ਵੀ ਲੈ ਕੇ ਫਿਰਦਾ ਰਹੇ, ਪਰ ਇਹਦੀ ਪ੍ਰਾਪਤੀ ਯਤਨਾਂ ਦੇ ਨਾਲ ਨਹੀਂ ਹੁੰਦੀ ਹੈ। ਤਿਸ ਬਿਨ ਨਾਹੀ, ਉਸ ਵਾਹਿਗੁਰੂ ਪਰਮੇਸ਼ਰ ਤੋਂ ਬਿਨਾਂ, ਨਾਹੀ ਤੇਰੇ ਕਿਛ ਕਾਮ, ਕੋਈ ਵੀ ਤੇਰੇ ਕੰਮ ਆਉਣ ਵਾਲਾ ਨਹੀਂ ਹੈ, ਕਿਸੇ ਵੀ ਚੀਜ਼ ਨੇ ਤੇਰੇ ਕੰਮ ਨਹੀਂ ਆਉਣਾ ਹੈ। ਗਤ ਨਾਨਕ ਜਪ ਏਕ ਹਰ ਨਾਮ। ਗਤ ਦਾ ਕੀ ਅਰਥ ਹੈ? ਉੱਚੀ ਆਤਮਿਕ ਅਵਸਥਾ। ਹੇ ਨਾਨਕ, ਤੈਨੂੰ ਉੱਚੀ ਆਤਮਿਕ ਅਵਸਥਾ ਮਿਲ ਜਾਏਗੀ, ਤੈਨੂੰ ਆਤਮਿਕ ਟਿਕਾ ਮਿਲ ਜਾਏਗਾ, ਪਰ ਕਿਵੇਂ ਮਿਲੇਗਾ? ਜਪ ਏਕ ਹਰ ਨਾਮ, ਜਦੋਂ ਤੂੰ ਇੱਕ ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਕਰੇਗਾ। ਬਸ ਗੁਰਮੁਖੋ, ਅਸਲ ਟਿਕਾ, ਮਨ ਦਾ ਵਿਸ਼ਰਾਮ, ਆਤਮਿਕ ਅਡੋਲਤਾ ਉਦੋਂ ਹੀ ਪ੍ਰਾਪਤ ਹੋਏਗੀ ਜਦੋਂ ਅਸੀਂ ਉਸ ਵਾਹਿਗੁਰੂ ਪਰਮੇਸ਼ਰ ਦੇ ਸਿਮਰਨ ਦੇ ਵਿੱਚ ਲੱਗ ਜਾਵਾਂਗੇ। ਅਰਦਾਸ ਕਰੀਏ, ਸਤਿਗੁਰੂ ਪਾਤਸ਼ਾਹ ਨਾਮ ਦੀ ਦਾਤ, ਸਤ ਸੰਗਤ ਦੀ ਦਾਤ ਸਾਡੀ ਝੋਲੀ ਚ ਪਾ ਦਿਓ। ਭੁੱਲਾਂ।